ਸੰਦੀਪ ਕੌਰ ਦਾ ਜਨਮ ਇੱਕ ਛੋਟੇ ਜਿਹੇ ਪਿੰਡ ਵਿੱਚ ਹੋਇਆ। ਉਸ ਦਾ ਪਿਤਾ ਇੱਕ ਸਧਾਰਨ ਕਿਸਾਨ ਸੀ ਤੇ ਮਾਂ ਘਰੇਲੂ ਔਰਤ ਸੀ ਤੇ ਪਰ ਉਸ ਦੀ ਮਾਂ ਹਮੇਸ਼ਾ ਚਾਹੁੰਦੀ ਸੀ ਕਿ ਉਹ ਇੱਕ ਵੱਡੇ ਅਹੁਦੇ ਤੇ ਪਹੁੰਚੇ, ਕਿਉਂਕਿ ਸੰਦੀਪ ਮਾਪਿਆਂ ਦੀ ਇਕੱਲੀ ਇਕੱਲੀ ਸੰਤਾਨ ਸੀ। ਉਸ ਦਾ ਪਿਤਾ ਆਪਣੇ ਖੇਤਾਂ ਵਿੱਚ ਸਵੇਰ ਤੋਂ ਸ਼ਾਮ ਤੱਕ ਕੰਮ ਕਰਦਾ, ਪਰ ਕਦੇ ਸੰਦੀਪ ਦੀ ਕਾਪੀ ਜਾਂ ਸਕੂਲ ਦੀ ਫੀਸ ਵਿੱਚ ਕਦੇ ਕਮੀ ਨਹੀਂ ਸੀ ਆਉਣ ਦਿੱਤੀ। ਉਸ ਦੀ ਮਾਂ ਜੋ ਰੋਜ਼ ਗੁਰੂ ਗ੍ਰੰਥ ਮਹਾਰਾਜ ਦੇ ਸਾਹਮਣੇ ਅਰਦਾਸ ਕਰਦੀ, ਇਹੀ ਕਹਿੰਦੀ, ਹੇ ਸਤਿਗੁਰੂ ਸੱਚੇ ਪਾਤਸ਼ਾਹ, ਮੇਰੀ ਧੀ ਦੇ ਨਸੀਬ ਚਮਕ ਜਾਣ, ਮੇਰੀ ਧੀ ਦੇ ਕਾਮਯਾਬ ਹੋ ਜਾਵੇ। ਸੰਦੀਪ ਛੋਟੀ ਉਮਰ ਤੋਂ ਹੀ ਪੜ੍ਹਾਈ ਦੇ ਵਿੱਚ ਤੇਜ਼ ਸੀ। ਉਸਦੇ ਜੋ ਨੰਬਰ ਸੀ ਹਮੇਸ਼ਾ ਕਲਾਸ ਦੇ ਵਿੱਚ ਬਹੁਤ ਵਧੀਆ ਰਹਿੰਦੇ ਸਨ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਉਸਨੇ ਬੀ ਏ ਕੀਤੀ, ਕਾਫੀ ਮੁਕਾਬਲੇ ਵੀ ਜਿੱਤੇ। ਉਸਦੀ ਦਿਲੀ ਖੁਆਇਸ਼ ਸੀ ਕਿ ਉਹ ਡੀ ਐਸ ਪੀ ਤੇ ਬਣ ਜਾਵੇ। ਆਮ ਲੋਕਾਂ ਤੱਕ ਉਸਦੀਆਂ ਅੱਖਾਂ ਸਿਰਫ ਮਾਪਿਆਂ ਦੀ ਖੁਸ਼ੀ ਨਹੀਂ ਸੀ, ਸਾਰੀ ਕੌਮ ਦੇ ਲਈ ਉਹ ਕੁਝ ਕਰਕੇ ਦਿਖਾਉਣਾ ਚਾਹੁੰਦੀ ਸੀ। ਸੰਦੀਪ ਜਦੋਂ ਛੋਟੀ ਉਮਰ ਤੋਂ ਪੜ੍ਹਾਈ ਦੇ ਵਿੱਚ ਤੇਜ਼ ਸੀ, ਉਸਦੇ ਅੰਕ ਹਮੇਸ਼ਾ ਕਾਲਜ ਦੇ ਵਿੱਚ ਸਿਖਰ ਤੇ ਆਉਂਦੇ ਸਨ। ਇਸ ਕਰਕੇ ਜਿੰਨੇ ਵੀ ਸਕੂਲ ਦੇ ਅਧਿਆਪਕ ਸੀ, ਟੀਚਰ ਸੀ, ਉਹ ਸਾਰੇ ਸੰਦੀਪ ਦੀ ਬਹੁਤ ਤਾਰੀਫ ਕਰਿਆ ਕਰਦੇ ਸਨ। ਇਹੀ ਕਹਿੰਦੇ ਨਹੀਂ ਥੱਕਦੇ ਸੀ ਕਿ ਸੰਦੀਪ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਹੈ ਅਤੇ ਆਪਣੇ ਮਾਤਾ ਪਿਤਾ ਦਾ ਜੋ ਨਾਮ ਹੈ ਇੱਕ ਦਿਨ ਜ਼ਰੂਰ ਰੌਸ਼ਨ ਕਰੇਗੀ। ਇੱਕ ਦਿਨ ਕਾਲਜ ਤੋਂ ਟੂਰ ਜਾ ਰਿਹਾ ਸੀ, ਕਾਲਜ ਦਾ ਟੂਰ ਜਾ ਰਿਹਾ ਸੀ। ਸੰਦੀਪ ਨੇ ਪਹਿਲਾਂ ਤਾਂ ਨਾ ਕਰ ਦਿੱਤੀ, ਪਰ ਸਹੇਲੀਆਂ ਨੇ ਮਿੰਨਤਾਂ ਤਰਲੇ ਕੀਤੇ। ਸਹੇਲੀਆਂ ਨੇ ਕਿਹਾ, ਕੋਈ ਗੱਲ ਨਹੀਂ, ਜੇ ਤੁਸੀਂ ਆਪਣੇ ਮਾਤਾ ਪਿਤਾ ਨਾਲ ਇਸ ਵਿਸ਼ੇ ਤੇ ਗੱਲ ਨਹੀਂ ਕਰ ਸਕਦੇ, ਅਸੀਂ ਗੱਲ ਕਰ ਲਿਆ। ਸੰਦੀਪ ਨੇ ਕਿਹਾ, ਮੇਰੇ ਮਾਤਾ ਪਿਤਾ ਨੇ ਅੱਜ ਤੱਕ ਮੈਨੂੰ ਕਦੇ ਇਕੱਲਿਆਂ ਨਹੀਂ ਜਾਣ ਦਿੱਤਾ। ਮੇਰੇ ਮਾਤਾ ਪਿਤਾ ਹਮੇਸ਼ਾ ਹੀ ਮੈਨੂੰ ਇਹੀ ਕਹਿੰਦੇ ਹਨ, ਜਦੋਂ ਵੀ ਜਾਣਾ ਹੈ ਤੂੰ ਸਾਡੇ ਨਾਲ ਹੀ ਜਾਣਾ ਹੈ, ਕਿਉਂਕਿ ਉਹ ਬਹੁਤ ਡਰਦੇ ਨੇ, ਘਬਰਾਉਂਦੇ ਨੇ ਇਕੱਲਿਆਂ ਮੈਨੂੰ ਭੇਜਣ ਤੋਂ। ਇਸ ਵਾਰ ਸ਼ਾਇਦ ਮੈਨੂੰ ਇਕੱਲਿਆਂ ਭੇਜਣਗੇ ਨਹੀਂ। ਉਸ ਤੋਂ ਬਾਅਦ ਸੰਦੀਪ ਦੀਆਂ ਸਹੇਲੀਆਂ ਜੋ ਉਹ ਕਹਿਣ ਲੱਗੀਆਂ ਕਿ ਕੋਈ ਗੱਲ ਨਹੀਂ, ਅਸੀਂ ਆਪ ਤੇਰੇ ਮੰਮੀ ਡੈਡੀ ਨਾਲ ਗੱਲ ਕਰ ਲਵਾਂਗੇ, ਇਸ ਵਿਸ਼ੇ ਤੇ ਮਨਾ ਲਵਾਂਗਾ। ਕਿਉਂ ਸਾਰੀਆਂ ਕੁੜੀਆਂ ਜਾ ਰਹੀਆਂ ਸਨ ਕਾਲਜ ਦੀ, ਹੋਰ ਮੈਡਮਾਂ ਵੀ ਟੂਰ ਤੇ ਜਾ ਰਹੀਆਂ ਸਨ। ਉਹਨਾਂ ਨੇ ਮਨਾਲੀ ਟੂਰ ਤੇ ਜਾਣਾ ਸੀ। ਉੱਥੇ ਆਪਾਂ ਕੁਝ ਦਿਨ ਘੁੰਮ ਫਿਰ ਲਵਾਂਗੇ, ਆਵਾਂਗੇ, ਹੱਸਣ ਖੇਡਣ ਦੇ ਦਿਨ ਨੇ। ਉਸ ਤੋਂ ਬਾਅਦ ਸਾਰਿਆਂ ਦੇ ਵਿਆਹ ਹੋ ਜਾਣੇ ਨੇ, ਕੋਈ ਕਿਤੇ ਚਲੀ ਜਾਵੇਗੀ, ਕੋਈ ਕਿਤੇ ਚਲੀ ਜਾਵੇਗੀ। ਆਪਾਂ ਸਹੁਰੇ ਚਲੀਆਂ ਗਈਆਂ, ਉਸ ਤੋਂ ਬਾਅਦ ਆਪਾਂ ਨੂੰ ਕਿਹਨੇ ਦੂਜੇ ਨੂੰ ਮਿਲਣ ਦੇਣਾ ਹੈ? ਆਹੀ ਹੱਸੇ ਠੱਠੇ ਨੇ, ਉਹ ਆਪਾਂ ਖੁਸ਼ੀ ਨਾਲ ਬਤੀਤ ਕਰ ਲਈਏ ਤਾਂ ਚੰਗੀ ਗੱਲ ਹੈ। ਉਹਨਾਂ ਦੀ ਜਦੋਂ ਯੋਜਨਾ ਬਣ ਗਈ, ਸੰਦੀਪ ਨੇ ਕਿਹਾ, ਇੱਕ ਵਾਰ ਮੈਨੂੰ ਆਪਣੇ ਮੰਮੀ ਡੈਡੀ ਨਾਲ ਗੱਲ ਕਰਨੀ ਪਵੇਗੀ। ਸੰਦੀਪ ਸ਼ਾਮ ਨੂੰ ਘਰ ਆਉਂਦੀ ਹੈ, ਆਪਣੇ ਮੰਮੀ ਡੈਡੀ ਨਾਲ ਇਸ ਵਿਸ਼ੇ ਤੇ ਗੱਲ ਕਰਦੀ ਹੈ। ਕਹਿੰਦੀ ਹੈ ਕਿ ਸਾਡੇ ਕਾਲਜ ਦਾ ਜੋ ਟੂਰ ਹੈ ਉਹ ਮਨਾਲੀ ਜਾ ਰਿਹਾ ਹੈ, ਮੈਂ ਵੀ ਉੱਥੇ ਜਾਣਾ ਚਾਹੁੰਦੀ ਹਾਂ। ਉਸਦੇ ਮਾਤਾ ਪਿਤਾ ਇੱਕ ਵਾਰ ਤਾਂ ਡਰ ਗਏ, ਅਸੀਂ ਅੱਜ ਤੱਕ ਆਪਣੀ ਬੱਚੀ ਨੂੰ ਕਦੇ ਵੀ ਇਕੱਲਿਆਂ ਬਾਹਰ ਨਹੀਂ ਭੇਜਿਆ। ਪਰ ਉਸ ਤੋਂ ਬਾਅਦ ਸੰਦੀਪ ਨੇ ਕਿਹਾ, ਮੇਰੇ ਨਾਲ ਦੀਆਂ ਜੋ ਸਹੇਲੀਆਂ ਨੇ ਉਹ ਸਾਰੀਆਂ ਹੀ ਨਾਲ ਜਾਣਾ ਚਾਹੁੰਦੀਆਂ ਨੇ। ਉਹ ਸਹੇਲੀਆਂ ਸ਼ਾਮ ਨੂੰ ਘਰ ਵੀ ਆਉਣਗੀਆਂ ਅਤੇ ਤੁਹਾਨੂੰ ਆ ਕੇ ਮਨਾ ਲੈਣਗੀਆਂ। ਉਸ ਤੋਂ ਬਾਅਦ ਸ਼ਾਮ ਨੂੰ ਸਾਰੀਆਂ ਸਹੇਲੀਆਂ ਇਕੱਠੀਆਂ ਹੋ ਕੇ ਜਦੋਂ ਉਹਨਾਂ ਦੇ ਮਾਤਾ ਪਿਤਾ ਦੀਆਂ ਮਿੰਨਤਾਂ ਕਰਦੀਆਂ ਹਨ, ਅੰਕਲ ਆਂਟੀ ਜੀ, ਤੁਸੀਂ ਬਿਲਕੁਲ ਪਰਵਾਹ ਨਾ ਕਰਿਓ, ਅਸੀਂ ਨਾਲ ਜਾਵਾਂਗੇ, ਨਾਲ ਜਾ ਕੇ ਅਸੀਂ ਹਰ ਚੀਜ਼ ਦਾ ਇਸ ਦਾ ਧਿਆਨ ਰੱਖਾਂਗੇ, ਤੁਹਾਡੀ ਇੱਜ਼ਤ ਦਾ ਵੀ ਧਿਆਨ ਰੱਖਾਂਗੇ, ਤੁਸੀਂ ਬਿਲਕੁਲ ਨਾ ਘਬਰਾਇਓ, ਅਸੀਂ ਹੁਣ ਬੱਚੀਆਂ ਨਹੀਂ ਰਹੀਆਂ, ਅਸੀਂ ਹੁਣ ਵੱਡੀਆਂ ਹੋ ਗਈਆਂ, ਕਿਉਂਕਿ ਸਾਡੇ ਸਕੂਲ ਦੀ ਹੋਰ ਵੀ ਟੀਚਰ ਸਾਹਿਬਾਨਾਂ ਮੈਡਮਾਂ ਨਾਲ ਜਾ ਰਹੀਆਂ ਨੇ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਇਹ ਗੱਲ ਸੁਣਦੇ ਹੀ ਸੰਦੀਪ ਦੇ ਮਾਤਾ ਪਿਤਾ ਨੇ ਟੂਰ ਜਾਣ ਵਾਸਤੇ ਹਾਂ ਕਰ ਦਿੱਤੀ। ਉਸ ਤੋਂ ਬਾਅਦ ਆਖਰਕਾਰ ਦਿਨ ਆ ਗਿਆ ਟੂਰ ਦਾ। ਸੰਦੀਪ ਹੁਣ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੀ ਸੀ, ਉਸ ਦੀਆਂ ਸਹੇਲੀਆਂ ਵੀ ਖੁਸ਼ ਸੀ ਕਿਉਂਕਿ ਸਾਡਾ ਟੂਰ ਸਫਲ ਹੋ ਗਿਆ ਹੈ, ਕਿਉਂਕਿ ਸੰਦੀਪ ਦੇ ਮਾਤਾ ਪਿਤਾ ਮੰਨ ਗਏ ਹਨ। ਉਸ ਵੱਲ ਟੂਰ ਦੇ ਵੱਲ ਜਿੱਥੇ ਜਾਣਾ ਸੀ ਉਹਨਾਂ ਨੇ ਉੱਥੇ ਚਾਲੇ ਪਾਏ ਗਏ। ਸਾਰੇ ਆਪਣੇ ਘਰਾਂ ਤੋਂ ਸਮਾਨ ਲੈ ਆ ਕੇ ਸਾਰੀਆਂ ਲੜਕੀਆਂ ਬਹੁਤ ਖੁਸ਼ ਨਜ਼ਰ ਆ ਰਹੀਆਂ ਸਨ। ਜਿਵੇਂ ਹੀ ਗਈਆਂ ਵਾਪਸ ਆ ਗਈਆਂ, ਪਰ ਸ਼ਾਇਦ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਟੂਰ ਦੇ ਆਖਰੀ ਦਿਨ ਪਹਾੜੀ ਰਸਤੇ ਉੱਪਰ ਬੱਸ ਡਰਾਈਵਰ ਦਾ ਜੋ ਕਿ ਉਸਦਾ ਸੰਤੁਲਨ ਵਿਗੜ ਗਿਆ ਤੇ ਬ੍ਰੇਕ ਫੇਲ ਹੋ ਗਿਆ। ਇੱਕ ਵੱਡੀ ਖੱਡ ਦੇ ਨੇੜੇ ਬੱਸ ਡਿੱਗ ਗਈ। ਉਸ ਦੌਰਾਨ ਛੇ ਕੁੜੀਆਂ ਦੀ ਮੌਤ ਹੋ ਗਈ। ਬੱਚਿਆਂ ਦੀਆਂ ਲਾਸ਼ਾਂ ਟੁਕੜਿਆਂ ਦੇ ਵਿੱਚ ਮਿਲੀਆਂ। ਸੰਦੀਪ ਦੇ ਰੋਲ ਨੰਬਰ ਵਾਲੀ ਡਾਇਰੀ, ਜੁੱਤੀ ਅਤੇ ਚੇਨ ਉਸਦੀ ਪਹਿਚਾਣ ਵਜੋਂ ਲੈ ਕੇ ਪਰਿਵਾਰ ਨੂੰ ਦੱਸ ਦਿੱਤਾ ਗਿਆ, ਉਹ ਮਰ ਚੁੱਕੀ ਹੈ। ਪਰਿਵਾਰ ਦੇ ਲਈ ਤਾਂ ਇਹ ਜ਼ਿੰਦਗੀ ਹੀ ਖਤਮ ਹੋਣ ਵਾਲੀ ਘੜੀ ਸੀ। ਉਸਦਾ ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਉਸਦੀ ਮਾਤਾ ਨੇ ਖਾਣਾ ਪੀਣਾ ਛੱਡ ਦਿੱਤਾ। ਉਸਦੀ ਕੱਲੀ ਕਹਿਰੀ ਲਾਡਲੀ ਧੀ ਸੀ, ਜਿਸ ਨੂੰ ਉਹਨਾਂ ਨੇ ਬੜੇ ਲਾਡਾਂ ਪਾਲਾਂ ਚਾਵਾਂ ਦੇ ਨਾਲ ਪਾਲਿਆ ਸੀ ਅਤੇ ਇਹ ਸੋਚਿਆ ਸੀ ਸਾਡੀ ਧੀ ਜੋ ਸਾਡੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੇਗੀ, ਪਰ ਹੁਣ ਇਸ ਦੁਨੀਆ ਵਿੱਚ ਉਹ ਨਹੀਂ ਰਹੀ ਸੀ, ਕਿਉਂਕਿ ਉਹਨਾਂ ਨੂੰ ਸਿਰਫ ਤੇ ਸਿਰਫ ਸੰਦੀਪ ਦੇ ਟੁਕੜੇ ਮਿਲੇ ਸੀ ਅਤੇ ਉੱਥੇ ਹੀ ਟੁਕੜਿਆਂ ਦੇ ਹਿਸਾਬ ਨਾਲ ਉਹਨਾਂ ਨੇ ਅੰਤਿਮ ਸੰਸਕਾਰ ਕਰ ਦਿੱਤਾ। ਪੂਰੇ ਪਿੰਡ ਦੇ ਵਿੱਚ ਮਾਤਮ ਛਾ ਗਿਆ, ਸੋਗ ਦੀ ਲਹਿਰ ਹੋ ਗਈ, ਪੂਰੇ ਪਿੰਡ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਆਖਿਰ ਇਸਨੇ ਪਰਮਾਤਮਾ ਦੇ ਨਾਲ ਕੀ ਕਰ ਦਿੱਤਾ, ਐਡਾ ਕਹਿਰ ਇਹਨਾਂ ਦੋਵਾਂ ਜੀਆਂ ਦੇ ਨਾਲ ਕਿਵੇਂ ਕਰ ਦਿੱਤਾ। ਸੱਤਵੇਂ ਦਿਨ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਦੀ ਰਸਮ ਚੱਲ ਰਹੀ ਸੀ। ਗ੍ਰੰਥੀ ਕੀਰਤਨ ਕਰ ਰਿਹਾ ਸੀ, ਲੋਕ ਲੰਗਰ ਛਕ ਰਹੇ ਸੀ, ਰਿਸ਼ਤੇਦਾਰ ਜੋ ਆਪਸ ਦੇ ਵਿੱਚ ਗੱਲਾਂ ਕਰ ਰਹੇ ਸੀ। ਇੰਨੇ ਵਿੱਚ ਇੱਕ ਕਮਜ਼ੋਰ ਮਿੱਟੀ ਧੂੜ ਵਿੱਚ ਲਿਪਟੀ ਹੋਈ ਕੁੜੀ ਗੁਰਦੁਆਰੇ ਦੀ ਥੜੀ ਤੇ ਆ ਕੇ ਖੜੀ ਹੋ ਗਈ। ਉਸਨੇ ਸਾਹਮਣੇ ਆਪਣੀ ਫੋਟੋ ਦੇਖੀ ਤੇ ਮਾਲਾ ਹਾਈ ਲਾਈ ਹੋਈ ਸੀ। ਉਸਨੇ ਆਪਣੀ ਫੋਟੋ ਦੀ ਇੱਕ ਛਣਕ ਦੇ ਵਿੱਚ ਉੱਚੀ ਉੱਚੀ ਚੀਕਾਂ ਮਾਰ ਕੇ ਰੋਣ ਲੱਗ ਗਈ ਤੇ ਮਾਂ ਪਾਪਾ ਮੈਂ ਜਿਉਂਦੀ ਹਾਂ। ਸਾਰੇ ਹੱਕੇ ਬੱਕੇ ਰਹਿ ਗਏ ਅਤੇ ਗ੍ਰੰਥੀ ਸਿੰਘ ਨੇ ਵੀ ਪਾਠ ਉੱਥੇ ਹੀ ਰੋਕ ਦਿੱਤਾ। ਕੀਰਤਨ ਕਰਨ ਵਾਲੇ ਵੀ ਹੈਰਾਨ ਰਹਿ ਗਏ। ਜਿਹੜੇ ਜਿੱਥੇ ਉੱਥੇ ਹੀ ਖੜੇ ਸੀ, ਉੱਥੇ ਹੀ ਖੜੇ ਰਹਿ ਗਏ। ਇੱਕ ਰਿਸ਼ਤੇਦਾਰ ਚੀਕ ਪਿਆ, "ਇਹ ਤਾਂ ਸੰਦੀਪ ਹੈ, ਇਹ ਤਾਂ ਮਰ ਗਈ ਸੀ।" ਸੰਦੀਪ ਨੂੰ ਦੇਖ ਕੇ ਸਾਰੇ ਲੋਕ ਸਹਿਮ ਗਏ। ਕੁਝ ਲੋਕਾਂ ਨੇ ਸੋਚਿਆ, ਇਹ ਕਿਵੇਂ ਹੋ ਸਕਦਾ ਹੈ? ਪਰ ਜਦ ਮਾਂ ਨੇ ਉਸ ਨੂੰ ਗਲੇ ਲਗਾਇਆ, ਜਦ ਪਿਤਾ ਨੇ ਉਸ ਦੇ ਹੱਥ ਚੁੰਮੇ, ਇਹ ਸੱਚਾਈ ਸੀ। ਪਰ ਇਹ ਕਿਵੇਂ ਅਸਲ ਦੇ ਵਿੱਚ ਇਹ ਬਹੁਤ ਵੱਡਾ ਸਵਾਲ ਸੀ। ਸਵਾਲ ਇਹ ਸੀ ਕਿ ਸੰਦੀਪ ਸੱਤ ਦਿਨ ਕਿੱਥੇ ਸੀ, ਜਦੋਂ ਪਰਿਵਾਰ ਨੇ ਉਸ ਨੂੰ ਮਰਿਆ ਹੋਇਆ ਮੰਨ ਲਿਆ ਸੀ? ਸੰਦੀਪ ਇਹਨਾਂ ਚੱਕਰਾਂ ਵਿੱਚ ਕਿੱਥੇ, ਇਹਨਾਂ ਦਿਨਾਂ ਵਿੱਚ ਕਿੱਥੇ ਰਹਿ ਰਹੀ ਸੀ? ਉਸ ਦੀ ਵਾਪਸੀ ਆਖਰਕਾਰ ਕਿਹੜਾ ਬਚਾਅ ਸੀ? ਜਦ ਸੰਦੀਪ ਕੁਝ ਠੀਕ ਹੋਈ, ਹੌਲੀ-ਹੌਲੀ ਉਸ ਨੂੰ ਪੁੱਛਿਆ ਗਿਆ, "ਧੀਏ, ਕਿਵੇਂ ਹੋਇਆ ਇਹ ਸਾਰਾ ਕੁਝ? ਸੱਤ ਦਿਨ ਤੂੰ ਕਿੱਥੇ ਰਹੀ?" ਸੰਦੀਪ ਨੇ ਗਲਾਸ ਵਿੱਚ ਪਾਣੀ ਪੀ ਕੇ ਥੋੜਾ ਜਿਹਾ ਸਾਹ ਲਿਆ। ਉਸ ਦੀ ਆਵਾਜ਼ ਕੰਬ ਰਹੀ ਸੀ। "ਬੱਸ ਜਦ ਖਾਈ ਦੇ ਵਿੱਚ ਡਿੱਗੀ, ਮੈਨੂੰ ਝਟਕਾ ਲੱਗਿਆ। ਮੈਂ ਬੱਸ ਵਿੱਚੋਂ ਬਾਹਰ ਸੁੱਟੀ ਗਈ। ਮੈਂ ਖੱਡ ਦੇ ਵਿੱਚ ਪਿੰਡੇ ਇੱਕ ਦਰਖਤ ਉੱਪਰ ਲਟਕ ਰਹੀ ਸੀ। ਸਰੀਰ ਦੇ ਵਿੱਚ ਹਿੱਲਣ ਦੀ ਤਾਕਤ ਨਹੀਂ ਸੀ। ਅੱਖਾਂ ਸੱਪ ਸਵੇਰੇ ਕਾਲੇ ਬੱਦਲ ਛਾਏ ਹੋਏ ਸਨ। ਦੂਜੇ ਦਿਨ ਇੱਕ ਬੱਕਰੀਆਂ ਚਰਾਉਣ ਵਾਲਾ ਇੱਕ ਬੁੱਢਾ, ਉਸਨੇ ਮੈਨੂੰ ਵੇਖ ਲਿਆ। ਉਸਨੇ ਮੇਰੇ ਜ਼ਖਮ ਧੋਏ ਅਤੇ ਮੈਨੂੰ ਦੁੱਧ ਪਿਲਾਇਆ। ਉਸਦਾ ਪਿੰਡ ਨੇੜੇ ਹੀ ਸੀ, ਦੂਰ ਪਹਾੜਾਂ ਦੇ ਵਿੱਚ। ਉਹ ਬੁੱਢਾ ਬੋਲਦਾ ਵੀ ਨਹੀਂ ਸੀ, ਪਰ ਮੈਨੂੰ ਦਿਨ ਰਾਤ ਸੰਭਾਲਦਾ ਰਿਹਾ। ਮੈਂ ਆਪਣਾ ਨਾਮ ਦੱਸਿਆ, ਪਰ ਮੋਬਾਈਲ ਨੰਬਰ ਯਾਦਦਾਸ਼ਤ ਮੇਰੇ ਕੋਲੇ ਨਹੀਂ ਸੀ। ਮੈਂ ਪੁੱਛਿਆ ਘਰ ਕਿੱਥੇ ਹੈ, ਪਰ ਦਿਮਾਗ ਦੇ ਵਿੱਚ ਧੁੰਦ ਸੀ। ਚੌਥੇ ਦਿਨ ਹੌਲੀ-ਹੌਲੀ ਸਭ ਕੁਝ ਮੈਨੂੰ ਯਾਦ ਆਉਣਾ ਸ਼ੁਰੂ ਹੋ ਗਿਆ। ਮੈਂ ਉਸ ਬੁੱਢੇ ਦੀ ਸੋਟੀ ਲੈ ਕੇ ਪੈਦਲ ਹੀ ਚੱਲ ਪਈ। ਜਦ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਕਿ ਸੰਦੀਪ ਜਿੰਦਾ ਹੈ, ਤਾਂ ਪਿੰਡ ਵਾਲੇ ਹੈਰਾਨ ਰਹਿ ਗਏ। ਜਿਸ ਗਲੀ ਦੇ ਵਿੱਚ ਰੋਣ ਵਾਲੀਆਂ ਔਰਤਾਂ ਰਹਿੰਦੀਆਂ ਸੀ, ਹੁਣ ਸਿੱਧੀਆਂ ਰੌਣਕਾਂ ਆ ਗਈਆਂ। ਪਰਿਵਾਰ ਦੇ ਵਿੱਚ ਜਿੱਥੇ ਰੋ ਰੋ ਕੇ ਬੁਰਾ ਹਾਲ ਹੋ ਗਿਆ ਸੀ, ਅੱਜ ਉਹਨਾਂ ਦੀ ਧੀ ਉਹਨਾਂ ਦੇ ਸਾਹਮਣੇ ਖੜੀ ਸੀ। ਪਰ ਇਸ ਦੇ ਵਿੱਚ ਇੱਕ ਅਜੀਬ ਜਿਹਾ ਸਸਪੈਂਸ ਸੀ। ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਸੰਦੀਪ ਤਾਂ ਖਤਮ ਕਰਨ ਦੀ ਸਾਜ਼ਿਸ਼ ਸੀ, ਇੱਕ ਸਾਜ਼ਿਸ਼ ਦੇ ਤਹਿਤ ਸੰਦੀਪ ਨੂੰ ਖਤਮ ਕਰਨਾ ਸੀ, ਪਰ ਸੰਦੀਪ ਜੋ ਜਿੰਦਾ ਬਚ ਕੇ ਵਾਪਸ ਆ ਗਈ। ਇਹ ਤੁਹਾਨੂੰ ਦੱਸਦੇ ਹਾਂ ਕਿ ਸੰਦੀਪ ਦੇ ਜਿੰਦਾ ਵਾਪਸ ਆਉਣ ਦੇ ਕਾਰਨ ਬਲਕਿ ਪਿੰਡ ਦੇ ਵਿੱਚ ਨਹੀਂ, ਸਾਰੇ ਕਾਲਜ ਦੇ ਵਿੱਚ ਹਲਚਲ ਮਚਾ ਦਿੱਤੀ। ਹਰ ਪਾਸੇ ਚਰਚਾ ਹੋਣੀ ਸ਼ੁਰੂ ਹੋ ਗਈ, ਜੇ ਕੁੜੀ ਮਰ ਗਈ ਸੀ ਤਾਂ ਮੁੜ ਕੇ ਵਾਪਸ ਕਿਵੇਂ ਆ ਗਈ? ਪਰ ਇੱਕ ਵਿਅਕਤੀ ਸੀ ਜਿਸ ਨੇ ਇਹ ਖਬਰ ਸੁਣ ਲਈ, ਮੂੰਹ ਤੇ ਹੌਲੀ-ਹੌਲੀ ਹਾਸੀ ਆਉਣੀ ਸ਼ੁਰੂ ਕਰ ਦਿੱਤੀ। ਸੰਦੀਪ ਦਾ ਕਲਾਸ ਫੈਲੋ ਸੀ। ਉਹ ਇਸ ਕਹਾਣੀ ਦਾ ਇੱਕ ਅਹਿਮ ਹਿੱਸਾ ਸੀ, ਜਿਸ ਕਰਕੇ ਸੰਦੀਪ ਦੀ ਜ਼ਿੰਦਗੀ ਦੇ ਵਿੱਚ ਇੰਨੀ ਜ਼ਿਆਦਾ ਤਬਦੀਲੀ ਆਈ। ਉਹ ਇੱਕ ਚਰਚਿਤ ਸੀ, ਪਰ ਪ੍ਰਤਾਪੀ ਪਰਿਵਾਰ ਦੇ ਵਿੱਚੋਂ ਸੀ। ਉਸ ਦਾ ਇੱਕ ਪਿਓ ਅਹੁਦੇਦਾਰ ਵਿਅਕਤੀ ਸੀ, ਜਿਸ ਕਾਰਨ ਕਾਲਜ ਦੇ ਅਧਿਆਪਕ ਵੀ ਉਸ ਨਾਲ ਜ਼ਿਆਦਾ ਸਖਤ ਨਹੀਂ ਸੀ ਰਹਿੰਦੇ। ਉਹ ਇੱਕ ਖਾਸ ਤਰ੍ਹਾਂ ਦੀ ਬੇਪਰਵਾਹੀ ਵਾਲਾ ਲੜਕਾ ਸੀ। ਉਸ ਦੀ ਸਿੱਖਿਆ ਨਾ ਹੋਣ ਕਾਰਨ ਕੋਈ ਉਸ ਨੂੰ ਗਮ ਨਹੀਂ ਸੀ। ਉਹ ਕਿਸੇ ਦੀ ਲੁੱਟੀ ਹੋਈ ਇੱਜ਼ਤ ਵੀ ਰੁਚੀ ਨਹੀਂ ਸੀ। ਉਸ ਨੂੰ ਚਾਹੁੰਦਾ ਸੀ ਕਿ ਉਹ ਸੰਦੀਪ ਉਸ ਦੀ ਗਰਲਫ੍ਰੈਂਡ ਬਣ ਜਾਵੇ ਤਾਂ ਉਸ ਦੀ ਅੱਖ ਉੱਪਰ ਸੀ। ਉਹ ਸਾਦਾ ਪਹਿਨਾਵਾ, ਦਿਲਕਸ਼ ਪਰ ਨਿਰੰਤਰ ਬੋਧੀ ਹਸਤੀਆਂ ਵਾਲੀ ਬੋਲੀ।
ਕਲਾਸ ਵਿੱਚ ਹਮੇਸ਼ਾ ਪਹਿਲੇ ਨੰਬਰ ਤੇ ਆਉਣ ਵਾਲੀ ਸੀ। ਇਹ ਸਭ ਕੁਝ ਉਸ ਲੜਕੇ ਨੇ ਬਹੁਤ ਹੀ ਪਿਆਰੀ ਲੱਗਦੀ ਸੀ। ਉਸਨੇ ਕੋਸ਼ਿਸ਼ ਕੀਤੀ ਕਿ ਸੰਦੀਪ ਦੇ ਨਾਲ ਗੱਲ ਕਰਨ ਦੀ, ਕਿਹਾ ਕਿ ਹੈਲੋ, ਨੋਟਿਸ ਮਿਲ ਸਕਦੇ ਨੇ? ਸੰਦੀਪ ਨੇ ਸਿੱਧੇ ਨੋਟਿਸ ਦਿੱਤੇ ਪਰ ਮੁੜ ਕੇ ਨਹੀਂ ਵੇਖਿਆ। ਇਹ ਸੁਣ ਕੇ ਉਹ ਲੜਕਾ ਸੀ ਜੋ ਉਹਨੇ ਆਪਣੀ ਇੱਕ ਤੋਹੀਨ ਸਮਝੀ। ਉਸਨੇ ਆਪਣੇ ਦੋਸਤ ਅੱਗੇ ਕਿਹਾ, ਇਹ ਕਮੀਨੀ ਸੋਚਦੀ ਕਿਹੜੀ ਹੈ, ਇੱਕ ਦਿਨ ਮੇਰੀ ਛਤਰੀ ਉੱਪਰ ਜ਼ਰੂਰ ਬੈਠੇਗੀ। ਜਿਵੇਂ ਜਿਵੇਂ ਹਫ਼ਤੇ ਲੰਘਦੇ ਗਏ, ਉਸਦੀ ਹਿੰਮਤ ਵੱਧਦੀ ਗਈ। ਕਦੇ ਕਾਲਜ ਦੀ ਲਾਇਬ੍ਰੇਰੀ ਦੇ ਕੋਨੇ ਵਿੱਚ, ਕਦੇ ਕਿਤੇ ਨਾ ਕਿਤੇ ਉਸ ਦੇ ਉੱਪਰ ਪਾਣੀ ਸੁੱਟ ਦੇਣਾ, ਇਸ਼ਕ ਤੇਰੀ ਮੌਤ ਬਣੇਗੀ, ਇਹ ਸਭ ਹੱਦਾਂ ਪਾਰ ਕਰ ਰਿਹਾ। ਸੰਦੀਪ ਨੇ ਹੌਸਲਾ ਜੁਟਾ ਕੇ ਪ੍ਰਿੰਸੀਪਲ ਦੇ ਕੋਲ ਲਿਖਤੀ ਸ਼ਿਕਾਇਤ ਕੀਤੀ। ਪ੍ਰਿੰਸੀਪਲ ਨੂੰ ਕਿਹਾ, ਸਰ, ਅਸੀਂ ਸਕੂਲ ਦੇ ਵਿੱਚ ਇੱਥੇ ਪੜ੍ਹਨ ਲਈ ਆਉਂਦੀਆਂ ਹਾਂ, ਪਰ ਸਾਨੂੰ ਵਾਰ-ਵਾਰ ਕੁਝ ਮੁੰਡੇ ਤੰਗ ਪਰੇਸ਼ਾਨ ਕਰ ਰਹੇ ਹਨ। ਤਾਂ ਪ੍ਰਿੰਸੀਪਲ ਨੇ ਵੀ ਉਸ ਲੜਕੇ ਨੂੰ ਬੁਲਾਇਆ ਅਤੇ ਬੁਲਾ ਕੇ ਸਮਝਾਇਆ ਅਤੇ ਕਿਹਾ, ਅਸੀਂ ਇਸ ਕਾਲਜ ਦੀ ਫੀਸ ਭਰਦੇ ਹਾਂ, ਜੇਕਰ ਤੁਸੀਂ ਮੈਨੂੰ ਕਾਲਜ ਦੇ ਵਿੱਚ ਕੱਢ ਦਿੱਤਾ, ਮੈਂ ਘੱਟੋ ਘੱਟ ਦੋ ਸੌ ਲੜਕਿਆਂ ਨੂੰ ਕਾਲਜ ਦੇ ਵਿੱਚੋਂ ਹਟਾ ਲਵਾਂਗਾ ਤੇ ਤੁਹਾਡਾ ਕਾਲਜ ਬੰਦ ਹੋਵੇਗਾ। ਕਿਉਂਕਿ ਜੋ ਉਹ ਲੜਕਾ ਸੀ ਉਹ ਬਹੁਤ ਪਹੁੰਚੀ ਹੋਈ ਸ਼ਖਸੀਅਤ ਸੀ, ਪਰ ਕਾਲਜ ਦੇ ਵਿੱਚ ਕਾਲਜ ਉਸ ਤੇ ਕਾਰਵਾਈ ਕਰਨ ਤੋਂ ਅੱਕ ਰਿਹਾ ਸੀ। ਇਸ ਦਾ ਧਿਆਨ ਰੱਖਿਆ ਕਰ। ਉਲਟਾ ਸੰਦੀਪ ਨੂੰ ਕਿਹਾ ਕਿ ਫਿਰ ਕੀ, ਕਾਲਜ ਦੇ ਵਿੱਚ ਮੁੰਡੇ ਥੋੜ੍ਹੀਆਂ ਬਹੁਤੀਆਂ ਸ਼ਰਾਰਤਾਂ ਕਰਦੇ ਹੀ ਹਨ, ਉਸ ਨਾਲ ਗੱਲ ਕਰ। ਸੰਦੀਪ ਨੇ ਸਾਰੀਆਂ ਗੱਲਾਂ ਆਪਣੇ ਘਰੇ ਨਹੀਂ ਦੱਸੀਆਂ, ਕਿਉਂਕਿ ਉਹ ਜਾਣਦੀ ਸੀ ਮਾਪੇ ਉਸਦੇ ਟੁੱਟ ਚੁੱਕੇ ਹਨ, ਇਹ ਨਾ ਹੋਵੇ ਕਿ ਘਰ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਕਲੇਸ਼ ਹੋ ਜਾਵੇ। ਸੰਦੀਪ ਜੋ ਹਮੇਸ਼ਾ ਹੀ ਇਹ ਸੋਚਦੀ ਸੀ ਕਿ ਸੰਦੀਪ ਮੇਰੇ ਨਾਲ ਗੱਲ ਕਰੇ ਅਤੇ ਸੰਦੀਪ ਮੇਰੇ ਨਾਲ ਕਿਸੇ ਤਰੀਕੇ ਨਾਲ ਮੇਰੇ ਚੁੰਗਲ ਦੇ ਵਿੱਚ ਫਸ ਜਾਵੇ, ਉਹ ਲੜਕਾ ਹਮੇਸ਼ਾ ਹੀ ਇਹ ਚਾਹੁੰਦਾ ਸੀ। ਸੰਦੀਪ ਹਰ ਵਾਰੀ ਉਸ ਨੂੰ ਨਾ ਕਰ ਦਿੱਤੀ ਸੀ। ਇੱਦਾਂ ਦਿਨ ਹਫ਼ਤੇ ਬੀਤਦੇ ਗਏ, ਉਹ ਆਪਣੀਆਂ ਹਰਕਤਾਂ ਤੋਂ ਕਦੇ ਵੀ ਬਾਜ਼ ਨਹੀਂ ਆਇਆ, ਹਮੇਸ਼ਾ ਹੀ ਉਸਦੇ ਪਿੱਛੇ ਰਹਿੰਦਾ ਸੀ। ਸੰਦੀਪ ਨੂੰ ਹੁਣ ਡਰ ਲੱਗਣ ਲੱਗ ਗਿਆ ਕਿ ਲੜਕਾ ਜੋ ਹਮੇਸ਼ਾ ਮੇਰੇ ਪਿੱਛੇ ਰਹਿੰਦਾ ਹੈ, ਕਦੇ ਨਾ ਕਦੇ ਮੈਨੂੰ ਨੁਕਸਾਨ ਵੀ ਪਹੁੰਚਾ ਸਕਦਾ ਹੈ। ਜਿਸ ਦਿਨ ਸੰਦੀਪ ਦੀ ਬੱਸ ਖਾਈ ਵਿੱਚ ਡਿੱਗੀ, ਉਸ ਦਿਨ ਉਹ ਕਾਲਜ ਨਹੀਂ ਆਇਆ। ਇਹ ਗੱਲ ਬਹੁਤੇ ਲੋਕਾਂ ਨੂੰ ਆਮ ਲੱਗੀ, ਪਰ ਕੁਝ ਹਫ਼ਤੇ ਇੱਕ ਮਕੈਨਿਕ ਨੇ ਚੁੱਪਚਾਪ ਕਿਹਾ ਕਿ ਇੱਕ ਪੂਰੀ ਤੰਦਰੁਸਤ ਬੱਸ ਦੀ ਬ੍ਰੇਕ ਲਾਈਨ ਕਿਸਨੇ ਕੱਟੀ ਸੀ। ਉਹ ਰਾਤ ਦੇ ਸਮੇਂ ਆਇਆ ਜਿਸ ਦੀ ਮੋਟਰਸਾਈਕਲ ਦੀ ਚੇਨ ਤੇ ਨੀਲੇ ਰੰਗ ਦੀ ਪੱਟੀ ਸੀ। ਹੋਰ ਕਿਹਾ, ਮੈਂ ਤਾਂ ਸਿਰਫ ਪੈਸੇ ਦੇ ਰਾਹੀਂ ਮਦਦ ਕਰਦਾ ਹਾਂ। ਮਕੈਨਿਕ ਨੇ ਤਸਵੀਰ ਦੇਖ ਕੇ ਅੱਖਾਂ ਤੇ ਸਵਾਲ ਚੁੱਕਿਆ। ਅਗਲਾ ਸਵਾਲ ਇਹ ਸੀ ਕਿ ਉਸ ਲੜਕੇ ਨੇ ਸਭ ਕੁਝ ਜਾਣਬੁੱਝ ਕੇ ਕੀਤਾ, ਫਿਰ ਉਸ ਲੜਕੇ ਨੇ ਕਿਸੇ ਸਾਜ਼ਿਸ਼ ਦੇ ਤਹਿਤ ਫਸਾਇਆ ਗਿਆ। ਉਹ ਮਕੈਨਿਕ ਨੇ ਦੱਸਿਆ ਕਿ ਇਸ ਨਾਮ ਦੇ ਲੜਕੇ ਨੇ ਬ੍ਰੇਕ ਫੇਲ ਕੀਤੇ ਅਤੇ ਉਸੇ ਹੀ ਬ੍ਰੇਕ ਫੇਲ ਕਰਨ ਦੇ ਜੋ ਇਹ ਸੋਚਿਆ ਸੰਦੀਪ ਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਾ ਸਕਾਂ। ਸੰਦੀਪ ਹੁਣ ਜਿਉਂਦੀ ਸੀ, ਉਸ ਦੀ ਜ਼ਿੰਦਗੀ ਆਸਾਨ ਨਹੀਂ ਸੀ। ਹਰ ਰੋਜ਼ ਜਦੋਂ ਕਾਲਜ ਆਉਂਦੀ ਤਾਂ ਉਸ ਦੀਆਂ ਤਿੱਖੀਆਂ ਨਜ਼ਰਾਂ ਉਸ ਦੇ ਪਿੱਛੇ ਲੱਗੀਆਂ ਰਹਿੰਦੀਆਂ ਸਨ। ਉਹ ਕਿਸੇ ਚੀਜ਼ ਨਾਲ ਡਰਦੀ ਨਹੀਂ ਸੀ। ਇੱਕ ਅਣਜਾਣ ਜਿਹੀ।
ਤਰ੍ਹਾਂ ਡਰਦੀ ਸੀ। ਮੌਜੂਦ ਉਹ ਲੜਕਾ ਹਾਜ਼ਰੀ ਸੀ। ਉਸਨੇ ਦਿਮਾਗ ਵਿੱਚ ਅਜਿਹਾ ਖੌਫਨਾਕ ਜਾਲ ਬਣਾਇਆ ਜਿਸ ਤੋਂ ਨਿਕਲਣਾ ਮੁਸ਼ਕਿਲ ਸੀ। ਜਦ ਇਹ ਪਤਾ ਲੱਗਿਆ ਕਿ ਸੰਦੀਪ ਮਰੀ ਨਹੀਂ, ਸਗੋਂ ਜ਼ਿੰਦਗੀ ਵਿੱਚ ਨਵਾਂ ਰੁੱਖ ਦੇਣ ਦੇ ਲਈ ਮੁੜ ਆਈ ਹੈ, ਉਸ ਦਾ ਪਾਗਲਪਨ ਹੋਰ ਵੱਧ ਗਿਆ। ਦੋਸਤਾਂ ਨੂੰ ਪਹਿਲੀ ਵਾਰ ਮੌਤ ਨਾ ਆਈ, ਹੁਣ ਸਿੱਧੇ ਮੌਤ ਦੇ ਦਰਵਾਜ਼ੇ ਤੇ ਲੈ ਜਾਵਾਂਗਾ। ਇਸ ਵਾਰੀ ਲੜਕੇ ਨੇ ਘਿਨਾਉਣਾ ਕਦਮ ਚੁੱਕਿਆ। ਉਸਨੇ ਕਾਲਜ ਦੇ ਰਸਤੇ ਵਾਲੀ ਲਾਈਟ ਟਾਵਰ ਦੀਆਂ ਤਾਰਾਂ, ਜੋ ਟਾਵਰ ਤਾਰਾਂ ਸਕ੍ਰੈਚ ਕਰ ਦਿੱਤਾ, ਉਹਨਾਂ ਤਾਰਾਂ ਦੇ ਇੱਕ ਜਾਲ ਬਣਾਇਆ ਅਤੇ ਉਸ ਤੋਂ ਬਾਅਦ ਉਸਨੇ ਸੋਚਿਆ ਕਿ ਸੰਦੀਪ ਮੇਰੇ ਹੱਥੋਂ ਬਿਲਕੁਲ ਵੀ ਨਹੀਂ ਬਚ ਸਕਦੀ। ਉਹ ਆਪਣੀ ਚਾਲ ਪੂਰੀ ਤਰ੍ਹਾਂ ਚੱਲ ਰਿਹਾ ਸੀ, ਸੰਦੀਪ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਰ ਇਸੇ ਦੌਰਾਨ ਸੰਦੀਪ ਦੀਆਂ ਸਹੇਲੀਆਂ ਨੇ ਸੰਦੀਪ ਨੂੰ ਦੱਸ ਦਿੱਤਾ ਵੀ ਪਹਿਲਾਂ ਵੀ ਉਹ ਲੜਕੇ ਨੇ ਆਪਣੇ ਨਾਲ ਚਾਲ ਖੇਡੀ ਸੀ ਤੇ ਤੇਰੀ ਮੌਤ ਦੇਖਣਾ ਚਾਹੁੰਦਾ ਹੈ, ਪਰ ਉਹ ਪਾਗਲ ਹੋ ਗਿਆ ਹੈ, ਹੁਣ ਹੱਦੋਂ ਵੱਧ ਚੁੱਕਿਆ ਹੈ, ਹੁਣ ਕਿਸੇ ਵੀ ਤਰੀਕੇ ਦੇ ਨਾਲ ਉਹ ਵਾਪਸ ਨਹੀਂ ਜਾ ਸਕਾ, ਇਸ ਤੋਂ ਚੰਗਾ ਹੈ ਤੂੰ ਕੋਈ ਸਟੈਂਡ ਲੈ ਲੈ। ਉਸ ਤੋਂ ਬਾਅਦ ਸੰਦੀਪ ਆਪਣੇ ਘਰ ਆਉਂਦੀ ਹੈ। ਘਰ ਆ ਕੇ ਆਪਣੇ ਮਿਤਾ ਮਾਤਾ ਪਿਤਾ ਨੂੰ ਸਾਰੀ ਗੱਲ ਦੱਸਦੀ ਹੈ ਕਿ ਉਹ ਲੜਕਾ ਮੇਰੇ ਪਿੱਛੇ ਰਹਿੰਦਾ ਹੈ, ਹੁਣ ਇੱਕ ਤਾਰਾਂ ਦਾ ਜਾਲ ਬਣਾ ਕੇ ਪਤਾ ਨਹੀਂ ਮੈਨੂੰ ਕਿਹੜੀ ਮੌਤ ਦੇਣਾ ਚਾਹੁੰਦਾ ਹੈ। ਜਦੋਂ ਇਹ ਗੱਲ ਮਾਤਾ ਪਿਤਾ ਨੇ ਸੁਣੀ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨਾਂ ਨੇ ਪੁਲਿਸ ਵਿੱਚ ਜਾ ਕੇ ਕੰਪਲੇਂਟ ਕੀਤੀ। ਪੁਲਿਸ ਨੇ ਸਾਰੇ ਮਾਮਲੇ ਦੀ ਜਾਂਚ ਕੀਤੀ। ਮਕੈਨਿਕ ਨੂੰ ਪਹਿਲਾਂ ਫੜਿਆ ਗਿਆ। ਮਕੈਨਿਕ ਤੋਂ ਪੁੱਛਗਿੱਛ ਕੀਤੀ ਗਈ ਅਤੇ ਮਕੈਨਿਕ ਨੇ ਉਸ ਲੜਕੇ ਦਾ ਨਾਮ ਲੈ ਦਿੱਤਾ। ਗ੍ਰਿਫਤਾਰੀ ਹੋਈ। ਉਸ ਨੂੰ ਧਾਰਾ ਤਿੰਨ ਸੌ ਸੱਤ ਇਰਾਦਾ ਕਤਲ ਦੇ ਤਹਿਤ ਜੋ ਸਜ਼ਾ ਸੁਣਾਈ ਗਈ। ਹੁਣ ਉਹ ਲੜਕਾ ਜੇਲ੍ਹ ਦੇ ਵਿੱਚ ਬੈਠਾ ਹੈ। ਕਿਸੇ ਨੂੰ ਇੱਦਾਂ ਤੰਗ ਪਰਸੀਵ ਪਰੇਸ਼ਾਨ ਕਰੋਗੇ ਤਾਂ ਇੱਕ ਦਿਨ ਤੁਹਾਨੂੰ ਜ਼ਰੂਰ ਸਜ਼ਾ ਮਿਲੇਗੀ। ਲੜਕੇ ਨੇ ਲੜਕੀ ਦੇ ਨਾਲ ਬਹੁਤ ਮਾੜਾ ਕਰ ਦਿੱਤਾ। ਅਕਸਰ ਹੀ ਕਾਲਜਾਂ ਦੇ ਵਿੱਚ ਕਈ ਜੋ ਮੁੰਡੇ ਨੇ ਕੁੜੀਆਂ ਦੇ ਨਾਲ ਧੱਕਾ ਕਰ ਜਾਂਦੇ ਹਨ। ਇਸ ਤਰ੍ਹਾਂ ਕੁਝ ਬਹੁਤ ਘਟਨਾਵਾਂ ਜਿਹੜੀਆਂ ਸਾਨੂੰ ਦੇਖਣ ਨੂੰ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਉੱਤੇ ਆਮ ਮਿਲਦੀਆਂ ਹਨ। ਇਸ ਦੇ ਖਿਲਾਫ ਸਾਨੂੰ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਹੈ। ਕੁੜੀਆਂ ਨੂੰ ਵੀ ਡਰਨਾ ਨਹੀਂ ਚਾਹੀਦਾ, ਸਗੋਂ ਘਰੇ ਇੱਕ ਵਾਰ ਜ਼ਰੂਰ ਗੱਲ ਕਰਨੀ ਚਾਹੀਦੀ ਹੈ ਜਾਂ ਪੁਲਿਸ ਦੇ ਵਿੱਚ ਕੰਪਲੇਂਟ ਇੱਕ ਵਾਰ ਜ਼ਰੂਰ ਕਰਨੀ ਚਾਹੀਦੀ ਹੈ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।